ਹਜ਼ੂਰ ਕਹਿੰਦੇ, ਕਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ। ਹੁਣ ਸਾਡੇ ਕੋਲ ਖਜ਼ਾਨਾ ਬੜਾ ਵੱਡਾ ਸੀ, ਪਰ ਗਲਤੀ ਕਿੱਥੇ ਕੀਤੀ, ਨਾ ਹੀ ਪੜ੍ਹਦੇ ਹਾਂ ਤੇ ਨਾ ਸੁਣਦੇ ਹਾਂ। ਸੌਦਾ ਜਿਹਾ ਕਰ ਲੈਂਦੇ ਹਾਂ, ਮਹਾਰਾਜ ਕਾਰਜ ਕਰਾ ਦਿਓ, ਪਾਠ ਕਰਾਵਾਂਗੇ, ਆਖੋ ਸਤਨਾਮ ਸ੍ਰੀ, ਤੇ ਕੰਮ ਹੋ ਜਾਣਾ ਏ ਤੇ ਪਾਠ ਵੀ ਹੋ ਜਾਣਾ ਏ। ਪਰ ਜਿਹੜਾ ਗੁਰੂ ਦੇ ਨਾਲ ਗੱਲਬਾਤ ਉਹ ਤੇ ਰਹਿ ਗਈ ਨਾ। ਹੁਣ ਕੋਈ ਪਿਓ ਸੀ, ਉਹਨੇ ਪੁੱਤਰ ਨੂੰ ਬਹੁਤ ਦਿਹਾੜੀਆਂ ਕਰ ਕਰਕੇ ਸਖਤ ਮਿਹਨਤ ਕਰਕੇ ਪਾਲਿਆ, ਪਾਲ ਕੇ ਪੜ੍ਹਾਇਆ, ਉੱਚੇ ਅਹੁਦੇ ਤੇ ਅਫਸਰ ਲਵਾਇਆ। ਤੇ ਜਦੋਂ ਅਫਸਰ ਲੱਗ ਗਿਆ, ਵਿਆਹ ਹੋ ਗਿਆ, ਤੇ ਉਹ ਬੱਚਾ ਦੂਰ ਰਹਿਣ ਲੱਗ ਪਿਆ। ਤੇ ਪਿਤਾ ਨੇ ਕਹਿਣਾ, ਪੁੱਤਰ ਕਿੰਨੇ ਮਹੀਨੇ ਗੁਜ਼ਰ ਗਏ ਆ, ਤੂੰ ਮੈਨੂੰ ਮਿਲਿਆ ਨਹੀਂ। ਗੱਜ ਕੇ ਆਖੋ ਸਤਨਾਮ। ਤੇ ਪੁੱਤਰ ਨੇ ਕਹਿ ਦੇਣਾ, ਬਾਪੂ ਜੀ ਮੈਂ ਬੀਜੀ ਆ, ਮੇਰੇ ਕੋਲ ਟਾਈਮ ਨਹੀਂ ਹੈ, ਮੇਰੀ ਡਿਊਟੀ ਸਖਤ ਹੈ, ਦੱਸ ਕਿੰਨੇ ਪੈਸੇ ਭੇਜਦਾ। ਹੁਣ ਪਾਰਸ ਪੁੱਤਰ ਤੇ ਪਿਆਰ ਇਹ ਮੁੱਲ ਨਹੀਂ ਮਿਲਦੇ, ਆਖੋ ਸਤਨਾਮ। ਇਹ ਕਿਸੇ ਵੀ ਦੁਨੀਆ ਦੇ ਗ੍ਰੰਥ ਪੜ੍ਹ ਲਿਓ, ਦੁਕਾਨ ਤੇ ਚੱਲ ਜਿਓ, ਇਹ ਮੁੱਲ ਨਹੀਂ ਵਿਕਦੇ। ਤੋ ਇਸ ਕਰਕੇ ਉਹ ਪਿਤਾ ਕਹਿਣ ਲੱਗਾ, ਪੁੱਤਰ ਤੂੰ ਐਡਾ ਵੱਡਾ ਤੇ ਹੋਇਆ ਨਹੀਂ ਵੀ ਜਿਹੜਾ ਤੂੰ ਮੈਨੂੰ ਪਾਲ ਸਕੇ, ਮੈਂ ਤੈਨੂੰ ਪਾਲਿਆ, ਆਖੋ ਸਤਨਾਮ ਸ੍ਰੀ। ਕਈ ਵਾਰੀ ਆਪਾਂ ਆਮ ਸੁਣੀਂਦਾ ਨਾ ਵੀ ਬੱਚੇ ਪੁੱਛ ਲੈਂਦੇ ਐ ਜਾਂ ਰਿਸ਼ਤੇਦਾਰ ਪੁੱਛ ਲੈਂਦੇ ਆ ਵੀ ਤੁਹਾਡੇ ਮੰਮੀ ਪਾਪਾ ਤੁਹਾਡੇ ਨਾਲ ਰਹਿੰਦੇ ਜਾਂ ਵੱਖਰੇ। ਪਰ ਜਿਹੜੇ ਬੁੱਧੀਜੀਵੀ ਪਿਆਰ ਵਾਲੇ ਉਹ ਕਹਿੰਦੇ ਮੈਂ ਐਡਾ ਵੱਡਾ ਨਹੀਂ ਹੋਇਆ ਵੀ ਮਾਂ ਪਿਓ ਨੂੰ ਨਾਲ ਰੱਖਾਂ, ਮੈਂ ਮਾਂ ਪਿਓ ਦੇ ਨਾਲ ਆਪ ਰਹਿ ਰਿਹਾ, ਆਖੋ ਸਤਨਾਮ ਸ੍ਰੀ। ਇਸੇ ਤਰ੍ਹਾਂ ਦੁਨਿਆਵੀ ਮਾਂ ਪਿਓ ਹੈ, ਦਰਗਾਹੀ ਮਾਂ ਪਿਓ ਕੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਖੋ ਸਤਨਾਮ। ਜਿਨੇ ਸਦਾ ਵੀ ਕਾਲ ਆਪਣੇ ਨਾਲ ਵਰਤਣਾ ਹੈ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਤੇ ਉਹ ਪਿਤਾ ਕਹਿਣ ਲੱਗਾ, ਪੁੱਤਰ ਮੈਨੂੰ ਤੇਰੇ ਪੈਸਿਆਂ ਦੀ ਲੋੜ ਨਹੀਂ, ਮੈਨੂੰ ਤੇਰੇ ਭੇਜੇ ਕੱਪੜਿਆਂ ਦੀ ਲੋੜ ਨਹੀਂ, ਮੈਨੂੰ ਤੇਰੇ ਦਿੱਤੇ ਹੋਏ ਸੋਨੇ ਦੇ ਗਹਿਣਿਆਂ ਦੀ ਲੋੜ ਨਹੀਂ। ਪੁੱਤਰਾ ਇਹ ਚੀਜ਼ਾਂ ਤੇ ਮੇਰੇ ਕੋਲ ਸਾਰੀਆਂ ਹੀ ਆ, ਮੇਰਾ ਤੇਰੇ ਨੂੰ ਮਿਲਣ ਨੂੰ ਜੀ ਕਰਦਾ, ਆਖੋ ਸਤਨਾਮ। ਮੈਂ ਤੈਨੂੰ ਸੀਨੇ ਨਾਲ ਲਾਉਣਾ ਚਾਹੁੰਦਾ ਏ, ਕਿਉਂਕਿ ਪੁੱਤ ਤੇ ਪਿਓ ਜਦੋਂ ਇੱਕ ਦੂਜੇ ਨੂੰ ਪਿਆਰ ਨਾਲ ਸੀਨੇ ਨਾਲ ਲਾਉਂਦੇ ਆ ਤੇ ਜਿਹੜੀ ਪਿਆਰ ਦੀ ਖੇਡ ਵਾਪਰਦੀ ਉਹ ਮਾਇਆ ਨਾਲ ਨਹੀਂ ਵਾਪਰਦੀ। ਅੱਜ ਕਿਤੇ ਨਾ ਕਿਤੇ ਮਾਫੀ ਦੇਣੀ, ਮੈਂ ਇਸ਼ਾਰਾ ਕਰਕੇ ਸਮਝਾਇਆ ਵੀ ਸਾਡੇ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਕਰੀਬ ਕਰੀਬ ਬਾਈ ਤੇਈ ਸੌ ਸ਼ਬਦ ਕਲਿਆਂ ਦਾ ਦਰਜ ਹੈ, ਆਖੋ ਸਤਨਾਮ।
ਤੇ ਮਹਾਰਾਜ ਸਾਹਿਬ ਜਦੋਂ ਤੱਤੀ ਤਵੀ ਤੇ ਬੈਠੇ, ਦੇਗ 'ਚ ਉਬਾਲਿਆ ਗਿਆ, ਸ਼ਾਂਤੀ ਦੇ ਸਾਗਰ ਨੇ, ਤੱਤੀ ਰੇਤ ਪਾਈ ਗਈ। ਮਹਾਰਾਜ ਸਾਹਿਬ ਜੀ ਦਾ ਚਿਹਰਾ ਬੜਾ ਸੁੰਦਰ ਹੈ, ਚਿਹਰਾ ਚਮਕਾਂ ਮਾਰਦਾ ਏ, ਚਾਰੇ ਪਾਸੇ ਅੱਗ ਵਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਬਦਨ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਹਾਲ ਡਿੱਠਾ ਆਪਣੇ ਪਿਆਰੇ ਯਾਰ ਦਾ, ਉੱਚੀ ਉੱਚੀ ਰੋਂਦਾ ਤੇ ਭੁੱਬਾਂ ਮਾਰਦਾ। ਹੱਸ ਬੋਲੇ ਗੁਰੂ ਅਰਜਨ ਪਿਆਰੇ ਸਾਈਂ ਨਾ, ਇਹ ਭਾਣਾ ਕਰਤਾਰ ਦਾ। ਉੱਥੇ ਮੁਰਤਜ਼ਾ ਖਾਨ ਤੇ ਚੰਦੂ ਨੇ ਵੀ ਇਹ ਗੱਲ ਕਹੀ, ਕਹਿੰਦੇ ਬਾਬਾ ਤੇਰਾ ਸਰੀਰ ਸੜ ਗਿਆ, ਤੇਰੇ ਰੋਮ ਸੜ ਗਏ ਐ, ਤੇਰਾ ਮਾਸ ਸੜ ਗਿਆ ਏ, ਪਰ ਤੇਰੇ ਚਿਹਰੇ ਦੀ ਰੂਹਾਨੀਅਤ ਨਹੀਂ ਸੜੀ। ਆਖੋ ਸਤਨਾਮ। ਹੁਣ ਅੱਜ ਅੱਜ ਆਪਣੇ ਕੋਲ ਸਭ ਕੁਝ ਹੈਗਾ, ਪਰ ਆਪਣੇ ਚਿਹਰੇ ਦੀ ਰੂਹਾਨੀਅਤ ਮੁੱਕ ਚੱਲੀ। ਗਾਉਣ ਵਾਲੀ ਪੀੜ੍ਹੀ ਜਿਹੜੀ ਸਿੱਖੀ ਤੋਂ ਵਾਂਝੀ ਹੋ ਰਹੀ ਹੈ, ਮਾਫੀ ਦਿਓ ਹੱਥ ਜੋੜ ਕੇ, ਗੁੱਸਾ ਨਹੀਂ ਕਰਨਾ ਵੀ ਗੁਰੂ ਸਾਹਿਬ ਦਾ ਸਰੂਪ ਹੀ ਗਵਾਈ ਜਾਂਦੇ ਅਸੀਂ, ਊੜਾ ਵੀ ਗਵਾਚਦਾ ਜਾਂਦਾ ਤੇ ਜੂੜਾ ਵੀ, ਪੰਗਤ ਵੀ ਖੁੱਸ ਚੱਲੀ ਆ ਤੇ ਸੰਗਤ ਵੀ। ਆਖੋ ਸਤਨਾਮ। ਬਾਬੇ ਨੇ ਕਿਹਾ ਸੀ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ। ਹੁਣ ਘਰ ਘਰ ਸ਼ਰਾਬਖਾਨਾ ਬਾਸਖਾਨਾ ਬਣ ਗਿਆ ਏ, ਘਰ ਘਰ ਕਲੇਸ਼ ਬਣ ਗਿਆ ਏ, ਨਾਚ ਗਾਣਾ ਬਣ ਗਿਆ ਏ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਉਹ ਬਚਨ ਨੂਰਾਨੀ ਯਾਦ ਆਉਂਦੇ ਐ। ਚੰਦੂ ਦੀਵਾਨ ਕਹਿਣ ਲੱਗਾ, ਬਾਬਾ ਥੋੜੇ ਸਮੇਂ ਬਾਅਦ ਤੂੰ ਸ਼ਹੀਦ ਹੋ ਜਾਣਾ ਏ, ਤੇਰੀ ਆਵਾਜ਼ ਬੰਦ ਹੋ ਜਾਣੀ ਹੈ ਤੇ ਜਿਹੜੀਆਂ ਗੱਲਾਂ ਮੇਰੇ ਮਹਿਬੂਬ ਨੇ ਉੱਥੇ ਕੀਤੀਆਂ ਸੀ ਦਿਲ ਨੂੰ ਟੁੰਬਦੀਆਂ ਏ। ਮਹਾਰਾਜ ਸਾਹਿਬ ਜੀ ਕਹਿੰਦੇ ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ, ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ, ਮਗਰ ਬਦਲਤੇ ਵਕਤ ਕੀ ਰਫਤਾਰ ਕੌਣ ਰੋਕੇਗਾ। ਫਾਸ਼ੀਲੇ ਆਤਸ਼ਾਹਨ ਬਹੁਤ ਬੁਲੰਦ ਸਹੀ। ਕਹਿੰਦੇ ਤੇਰੀ ਸਰਕਾਰ ਹੈ, ਮੰਨ ਲਿਆ ਤੇਰੀ ਪਹੁੰਚ ਪੈਂਦੀ ਆ, ਤੇਰੀ ਹੁਣ ਕੁਰਸੀ ਹੈ, ਤੇਰਾ ਜ਼ੋਰ ਹੈ, ਅੱਗ ਵੀ ਤੇਰੀ ਹੈ, ਹਾਕਮ ਵੀ ਤੇਰੇ, ਰੇਤਾ ਵੀ ਤੇਰੀ ਹੈ, ਕੰਧਾਂ ਵੀ ਤੇਰੀਆਂ, ਜੇਲ੍ਹ ਵੀ ਤੇਰੀ ਹੈ। ਫਾਸ਼ੀਲੇ ਆਤਸ਼ਾਹਨ ਬਹੁਤ ਬੁਲੰਦ ਸਹੀ, ਬੜਾ ਪ੍ਰਬੰਧ ਕੀਤਾ ਤੂੰ ਸਾਨੂੰ ਮੁਕਾਉਣ ਵਾਸਤੇ, ਮਗਰ ਹਯਾਤ ਕੀ ਲਲਕਾਰ ਕੌਣ ਰੋਕੇਗਾ। ਮੇਰੇ ਖਿਆਲੋਂ ਕੀ ਪਰਵਾਜ਼ ਰੋਕਣੇ ਵਾਲੇ, ਮੇਰੇ ਹਰ ਗੋਬਿੰਦ ਕੀ ਤਲਵਾਰ ਕੌਣ।
ਮਹਾਰਾਜ ਸਾਹਿਬ ਜੀ ਕਹਿੰਦੇ ਵੀ ਤੂੰ ਸਾਡੀ ਆਵਾਜ਼ ਦਬਾਉਣੀ ਚਾਹਣਾ ਹੈ ਨਾ। ਅੱਜ ਵੀ ਇਦਾਂ ਹੀ ਹੋ ਰਿਹਾ, ਜਿਹੜਾ ਸੱਚ ਬੋਲਦਾ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਭੜਕਾਇਆ ਜਾ ਰਿਹਾ, ਤੜਾਇਆ ਜਾ ਰਿਹਾ ਸ਼ਬਦ ਨਾਲੋਂ। ਮਹਾਰਾਜ ਸਾਹਿਬ ਦੇ ਉਹ ਬਚਨ ਹਿਰਦੇ 'ਚ ਅੱਜ ਵੀ ਵੱਸਦੇ ਕਿ ਮਹਾਰਾਜ ਸਾਹਿਬ ਜੀ ਹੱਸੇ ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ ਦੀਵਾਨ ਚੰਦੂ ਮੁਰਤਜ਼ਾ ਖਾਨ, ਤੂੰ ਸਾਡੀ ਆਵਾਜ਼ ਤੇ ਬੰਦ ਕਰ ਦੇਂਗਾ, ਆ ਜਿਹੜੇ ਛੱਤੀ ਮਹਾਂਪੁਰਖ ਬੈਠੇ ਇਹਨਾਂ ਦੀ ਆਵਾਜ਼ ਕੌਣ ਬੰਦ ਕਰੂ? ਆਖੋ ਸਤਨਾਮ। ਕੋਈ ਜੰਮਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਵਾਜ਼ ਨੂੰ ਦਬਾ ਲੇ? ਯਤਨ ਤੇ ਅਗਲੇ ਕਰ ਰਹੇ ਆ, ਕਿਉਂਕਿ ਇਹ ਸਚਾਈ ਹੈ ਕਿ ਚਾਣਕਿਆ ਨੀਤੀ ਅੱਜ ਸਾਡੇ ਨਾਲ ਵਾਪਰ ਚੁੱਕੀ ਹੈ। ਗੱਜ ਕੇ ਆਖੋ ਸਤਨਾਮ। ਚਾਣਕਿਆ ਨੀਤੀ ਵਾਲਾ ਲਿਖਦਾ ਏ ਕਿ ਕਿਸੇ ਨੂੰ ਜਦੋਂ ਵੀ ਮਾਰਨਾ ਏ ਤੇ ਹਥਿਆਰ ਨਾਲ ਨਾ ਮਾਰੋ, ਪਤਾ ਲੱਗ ਜੇਗਾ, ਵਿਚਾਰ ਦੇ ਨਾਲ ਮਾਰੋ। ਆਖੋ ਸਤਨਾਮ। ਜਿਸ ਤਰ੍ਹਾਂ ਕੋਈ ਸੱਜਣ ਮਿੱਤਰ ਸੀ ਤੇ ਉਹਦੇ ਰਸਤੇ 'ਚ ਕੋਈ ਬੂਟਾ ਰੁਕਾਵਟ ਸੀ ਫਲਦਾਰ, ਉਹ ਰੋਜ਼ ਲੰਘਦਾ ਸੀ ਤੇ ਉਹ ਪ੍ਰੋਬਲਮ ਆਉਂਦੀ ਸੀ ਤੇ ਉਹਨੇ ਕਿਹਾ, ਸੱਜਣਾ ਆ ਜਿਹੜਾ ਬੂਟਾ ਏ ਨਾ ਇਹਨੂੰ ਵੱਢ ਦੇ, ਮੈਂ ਇੱਥੋਂ ਰੋਜ਼ ਲੰਘਦਾ ਏ ਤੇ ਮੈਨੂੰ ਲੰਘਣ ਦੇ ਵਿੱਚ ਦਿੱਕਤ ਆਉਂਦੀ, ਪ੍ਰੋਬਲਮ ਆਉਂਦੀ ਹੈ, ਇਸ ਕਰਕੇ ਤੂੰ ਇਹਨੂੰ ਨਾਸ ਕਰ ਦੇ। ਉਹ ਕਹਿਣ ਲੱਗਾ, ਨਹੀਂ ਭਾਈ, ਇਹ ਤੇ ਸਾਡੇ ਵੱਡਿਆਂ ਵਡੇਰਿਆਂ ਨੇ ਲਾਇਆ ਏ, ਇਹਨੂੰ ਨਹੀਂ ਨਾਸ ਕਰ ਸਕਦੇ, ਤੂੰ ਆਪਦਾ ਰਾਹ ਬਦਲ ਲਾ ਜੋ ਸਾਡੇ ਨਾਲ ਵਾਪਰਿਆ। ਉਹਨੇ ਆਖਿਆ, ਕਹਿੰਦੇ ਨਹੀਂ, ਰਾਹ ਤੇ ਮੈਂ ਬਦਲਾਂਗਾ ਨਹੀਂ, ਲੰਘਾਂਗਾ ਤੇ ਇਹਦੀ, ਪਰ ਇਹ ਤੇਰਾ ਬੂਟਾ ਜਿਹੜਾ ਇਹਨਾਂ ਨੂੰ ਮੈਂ ਛੱਡਣਾ ਨਹੀਂ। ਆਖੋ ਸਤਨਾਮ ਸ੍ਰੀ। ਦੋਵਾਂ ਦੇ ਵਿੱਚ ਟਕਰਾਅ ਵਧਿਆ ਜੋ ਅੱਜ ਸਾਡੇ ਘਰ 'ਚ ਬਣ ਰਿਹਾ, ਸਾਡੇ ਇਤਿਹਾਸ ਵਿੱਚ, ਸਾਡੀਆਂ ਬਾਣੀਆਂ 'ਚ, ਗੁਰਦੁਆਰਿਆਂ ਦੇ ਉੱਤੇ, ਸਰੋਵਰਾਂ ਤੇ। ਧਿਆਨ ਦੇਣਾ, ਸ਼ਬਦ ਚੇਤੇ ਰੱਖਿਓ, ਮੇਰਾ ਪ੍ਰਕਰਮ ਹੈ ਕਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ। ਵੀ ਸ਼ਬਦ ਵਿੱਚ ਕਿੰਨੀ ਤਾਕਤ ਹੈ ਤੇ ਅੱਜ ਸ਼ਬਦ ਤੋਂ ਸਾਨੂੰ ਕਿਵੇਂ ਤੋੜਿਆ ਜਾ ਰਿਹਾ, ਸ਼ਬਦ ਤੋਂ ਕਿਵੇਂ ਦੂਰ ਕੀਤਾ ਜਾ ਰਿਹਾ। ਉਹ ਸੱਜਣ ਕਹਿਣ ਲੱਗਾ ਕਹਿਣ ਲੱਗਾ ਇਹ ਦਰਖਤ ਨਹੀਂ ਪੁੱਟਾਂਗਾ, ਲੜਾਂਗੇ, ਸੌ ਵੇਰਾਂ ਲੜੀਏ। ਇੱਕ ਚਾਣਕਿਆ ਨੀਤੀ ਸੀ, ਉਹ ਕਹਿਣ ਲੱਗਾ, ਓਏ ਭਲਿਆ, ਬੋਹੜ ਦਾ ਦਰਖਤ ਹੈ, ਇਹ ਦਰਖਤ ਕੋਈ ਡਿੱਗਣ ਵਾਲੇ ਨਹੀਂ। ਆਖੋ ਸਤਨਾਮ ਸ੍ਰੀ। ਪਰ ਫੇਰ ਵੀ ਜਿਹੜਾ ਪਿੱਪਲ ਬੋਹੜ ਹੈ, ਵੱਡੇ ਦਰਖਤ ਹੁੰਦੇ ਨੇ, ਛੇਤੀ ਕੀਤਿਆਂ ਤੂੰ ਹਟਾਉਣਾ ਨਹੀਂ, ਇੱਕ ਉਹਦਾ ਹੈ ਪੁਰਾਣਾ ਹੈ, ਫਿਰ ਇਹਦਾ ਹੱਲ ਕੀ ਹੋਵੇਗਾ? ਕਈ ਦਿਨ ਲੱਗਣਗੇ, ਤੈਨੂੰ ਕਲੇ ਪਵੇਗੀ, ਕਲੇਸ਼ ਹੋਵੇਗਾ। ਮਾਫੀ ਦਿਓ, ਮੇਰਾ ਇਸ਼ਾਰਾ ਕੀ ਹੈ? ਬੋਹੜ ਰੂਪੀ ਗੁਰੂ ਨਾਨਕ ਸਾਹਿਬ ਇੱਕ ਦਰਖਤ ਨੇ। ਆਖੋ ਸਤਨਾਮ। ਸਮਝਾਉਣ ਲਈ ਬੇਨਤੀ ਕੀਤੀ, ਡਰ ਵੀ ਲੱਗਦਾ ਇੱਕ ਤੇ ਉਹ ਨਾ ਕੋਈ ਕਹਦੇ ਬਾਬਾ ਜੀ ਮਹਾਰਾਜ ਨੂੰ ਕੀ ਬੋਲ ਗਏ। ਗੁਰੂ ਨਾਨਕ ਇੱਕ ਬਾਗ ਹੈ, ਯਾਨੀ ਜੀ ਤੁਹਾਨੂੰ ਪਤਾ ਬੜਾ ਔਖਾ ਹੋਇਆ ਹੁਣ, ਇੱਕ ਇੱਕ ਬਚਨ ਜਿਹੜਾ ਨਾ ਦੁਨੀਆ ਬੜਾ ਟੇਢਾ ਚੱਲ ਰਹੀ।
ਤੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇੱਕ ਬਾਗ ਹੈ ਸਿੱਖੀ ਦਾ, ਬਾਬਾ ਬੋਹੜ ਹੈ, ਤੇ ਬੋਹੜ ਦੇ ਉੱਤੇ ਜਿੰਨੀਆਂ ਟਾਹਣੀਆਂ, ਪੱਤੇ ਨੇ, ਜੜ੍ਹਾਂ ਨੇ, ਸਾਖਾਂ ਨੇ, ਸਾਰੇ ਉਹਦੇ ਅੰਗ ਨੇ। ਇੱਦਾਂ ਹੀ ਗੁਰੂ ਨਾਨਕ ਸਾਹਿਬ ਨੇ ਸ੍ਰਿਸ਼ਟੀ ਵਿੱਚ ਮਾਰਿਆ ਸਿੱਕਾ ਜਗਤ ਮੈਂ, ਨਾਨਕ ਨਿਰਮਲ ਪੰਥ ਚਲਾਇਆ। ਇੱਕ ਰਸਤਾ ਵੱਖਰਾ ਚਲਾਇਆ ਸੀ ਸਾਰਿਆਂ ਨਾਲੋਂ। ਇੰਨੇ ਧਰਮ ਹੁੰਦਿਆਂ ਹੋਇਆਂ ਵੀ ਮਹਾਰਾਜ ਸਾਹਿਬ ਜੀ ਨੇ ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰਿ ਕੋ ਨਾਮ ਜਪ ਨਿਰਮਲ ਕਰਮ। ਵੀ ਇੰਨੀ ਵੱਡੀ ਦੁਨੀਆਦਾਰੀ 'ਚ ਹਜ਼ਾਰਾਂ ਧਰਮ ਹੁੰਦਿਆਂ, ਜਿਨ੍ਹਾਂ ਦੀ ਹਜ਼ਾਰਾਂ ਸਾਲ ਪੁਰਾਣੀ ਉਮਰ ਹੈ, ਤੇ ਪੰਜ ਸੌ ਪੰਜਾਹ ਸਾਲਾਂ ਦੇ ਵਿੱਚ ਇਹੋ ਜਿਹਾ ਇੱਕ ਪੰਥ ਚਲਾਇਆ ਜਿਹੜਾ ਪੰਥ ਇਸ ਵੇਲੇ ਪੂਰੇ ਵਰਲਡ ਦੇ ਵਿੱਚ ਪ੍ਰਕਾਸ਼ ਹੋ ਗਿਆ। ਪੂਰੇ ਵਰਲਡ 'ਚ ਮਹਿਸੂਸ ਕਰਿਆ ਕਰੋ, ਮਹਾਰਾਜ ਸਾਹਿਬ ਜੀ ਨੇ ਕਿਸੇ ਨੂੰ ਧਰਮ ਨੂੰ ਮਾੜਾ ਨਹੀਂ ਆਖਿਆ। ਹੁਣੇ ਭਾਈ ਸਾਹਿਬ ਗਾ ਕੇ ਗਏ, ਨਾ ਕੋ ਬੈਰੀ ਨਹੀਂ ਬਣ ਆਈ, ਨਾ ਕਿਸੇ ਧਰਮ ਨੂੰ, ਜਾਤ ਪਾਤ ਗੋਤ ਨੂੰ ਮਹਾਰਾਜ ਸਾਹਿਬ ਨੇ ਖਤਮ ਕੀਤਾ। ਸਗੋਂ ਜਤੀ ਪ੍ਰਥਾ, ਸਤੀ ਪ੍ਰਥਾ, ਪੰਗਤ ਵਿੱਚ ਬਹਾ ਕੇ ਸੰਗਤ ਵਿੱਚ ਸਾਰਿਆਂ ਨੂੰ ਬਰਾਬਰ ਕਰਤਾ। ਸਰੋਵਰ ਬਣਾ ਦਿੱਤੇ ਪੰਜ, ਵੀ ਉਹਦੇ ਵਿੱਚ ਮਜਬੀ, ਛੀਂਬਾ, ਝੀਰ, ਨਾਈ, ਜੱਟ, ਜੋ ਮਰਜੀ, ਜਦੋਂ ਇਕੱਠਿਆਂ ਨੇ ਇਸ਼ਨਾਨ ਕੀਤਾ ਤੇ ਮੁਹੱਬਤ ਪੈਦਾ ਹੋਈ ਨਾ। ਆਖੋ ਸਤਨਾਮ ਸ੍ਰੀ। ਜਿਹੜੇ ਲੋਕ ਕਹਿੰਦੇ ਸੀ ਤੂੰ ਸ਼ੂਦਰ ਹੈ, ਤੇਰੀ ਜਾਤ ਨੀਵੀਂ ਹੈ, ਤੂੰ ਸਾਡੇ ਖੂਹ ਤੋਂ ਪਾਣੀ ਭਰਿਆ ਤੇ ਹੱਥ ਵੱਢ ਦਾਂਗੇ, ਜੇ ਤੂੰ ਕੰਨਾਂ ਦੇ ਨਾਲ ਮੰਦਰ ਦੇ ਵਿੱਚ ਆ ਕੇ ਕਥਾ ਸੁਣੀ, ਕੰਨਾਂ 'ਚ ਛਿੱਕਾ ਢਾਲ ਦਿਆਂਗੇ, ਜੇ ਤੂੰ ਅੱਖਾਂ ਦੇ ਨਾਲ ਦਰਸ਼ਨ ਕੀਤੇ, ਤੇਰੀਆਂ ਅੱਖਾਂ ਕੱਢ ਦਿਆਂਗੇ। ਇਹ ਦੇਣ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ। ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਮਹਾਰਾਜ ਸਾਹਿਬ ਜੀ ਨੇ ਚਾਰ ਦਰਵਾਜ਼ੇ ਖੋਲ੍ਹਤੇ। ਪਾਤਸ਼ਾਹ ਕਹਿੰਦੇ ਨਵਾਵਾਂਗੇ ਵੀ ਇਕੱਠੇ, ਛਕਾਵਾਂਗੇ ਵੀ ਇਕੱਠਿਆਂ ਨੂੰ, ਛਕਾਵਾਂਗੇ ਵੀ ਇਕੱਠਿਆਂ ਨੂੰ ਤੇ ਸੁਣਾਵਾਂਗੇ ਵੀ ਇਕੱਠਿਆਂ ਨੂੰ। ਐਵੇਂ ਥੋੜ੍ਹਾ ਉਹ ਦਰਬਾਰ ਰੜਕਦਾ ਹੈ, ਕਿਉਂਕਿ ਮਹਾਰਾਜ ਸਾਹਿਬ ਨੇ ਸਾਰਿਆਂ ਨੂੰ ਇੱਕੋ ਆਵਾਜ਼ ਦਿੱਤੀ, ਕਿਹੜੀ? ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ। ਪੜੋ। ਸੋ ਮੈਂ ਵਿਸਰ ਨਾ ਜਾਈ, ਸੋ ਮੈਂ ਵਿਸਰ ਨਾ ਜਾਈ, ਸੋ ਵਾਹ ਪਿਆਰਿਓ, ਸੋ ਮੈਂ ਵਿਸਰ ਨਾ ਜਾਈ, ਸੋ ਮੈਂ ਵਿਸਰ ਨਾ ਜਾਈ, ਸੋ ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ।
ਸੋ ਮੈਂ ਵਿਸਰ ਨਾ ਜਾਈ, ਸੋ ਮੈਂ ਵਿਸਰ ਨਾ ਜਾਈ, ਸੋ ਮੈਂ। ਧੰਨੋ ਪਿਆਰਿਓ, ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ। ਮਹਾਰਾਜ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ ਸਾਰੀ ਕਾਇਨਾਤ ਨੂੰ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ। ਮਹਾਰਾਜ ਕਹਿੰਦੇ ਆ ਜਾਓ ਇੱਧਰ, ਇਕੱਠੇ ਨਿਭਾਈਏ ਤੁਹਾਨੂੰ, ਇਕੱਠਿਆਂ ਨੂੰ ਪ੍ਰਸ਼ਾਦ ਛਕਾਈਏ। ਜਹਾਂ ਹਿੰਦੂ ਕੋ ਅੰਦਰ ਜਾਤੇ ਦੇਖਾ, ਮੁਸਲਮਾਨ ਕੋ ਬਾਹਰ ਆਤੇ ਦੇਖਾ, ਸਿੱਖੋਂ ਕੋ ਗੁਰਬਾਣੀ ਗਾਤੇ ਹੁਏ ਦੇਖਾ, ਸ਼ੂਦਰ ਕੋ ਹਲਵਾ ਖਾਤੇ ਹੁਏ ਦੇਖਾ। ਹਮ ਕਹਤੇ ਹੈ ਜਿਸ ਕੋ ਜਹੰਨਤ, ਪਤਾ ਨਹੀਂ ਸਵਰਗ ਕਿਸੇ ਨੇ ਵੇਖਣਾ ਕਿ ਵੇਖਣਾ ਨਹੀਂ। ਕਵੀ ਕਹਿੰਦਾ ਏ ਮੈਂ ਉਸ ਸਵਰਗ ਨੂੰ ਧਰਤੀ ਤੇ ਵੇਖ ਕੇ ਆਇਆ ਕਿ।